ਕਿਹੜੇ ਇਹ ਸ਼ਖਸ ਫੜੇ ਗਏ ਨੇ, ਕਿਹੜੇ ਇਲਾਕੇ 'ਚ ਫੜੇ ਗਏ ਨੇ ਔਰ ਕੀ ਕਰ ਰਹੇ ਸੀਗੇ ਇਹ?
ਇਹ ਜਿਹੜਾ ਸਾਡਾ ਅ, ਪਰਮਿੰਦਰ ਕੌਰ ਦਾ ਵਾਰਡ ਹੈਗਾ ਆ, ਅ, ਉ- ਉੱਥੇ ਇਹ ਲੋਕ ਡੋਰ ਟੂ ਡੋਰ ਜਾ ਰਹੇ ਸੀ ਵੋਟਰ ਲਿਸਟਾਂ ਹੱਥ 'ਚ ਲੈ ਕੇ ਔਰ ਉਹਨਾਂ ਤੋਂ ਇਹ ਪੁੱਛ ਕੇ ਕਿ ਤੁਹਾਡੇ ਘਰ ਦੀਆਂ ਕਿੰਨੀਆਂ ਵੋਟਾਂ ਆ, ਆਪਣਾ ਆਧਾਰ ਕਾਰਡ ਦਾ ਨੰਬਰ ਦੇ ਦਿਓ, ਆਪਣਾ ਮੋਬਾਈਲ ਨੰਬਰ ਦੇ ਦਿਓ। ਤੇ ਜਦੋਂ ਇੱਕ ਅਮ, ਅ, ਸਾਡੇ ਅ, ਜਿਹੜੇ ਇੱਥੇ ਦੇ ਰੈਜ਼ੀਡੈਂਟਸ ਹੈ, ਵੋਟਰ ਹੈਗੇ ਆ, ਉਹਨਾਂ ਨੇ ਇਸ ਗੱਲ ਨੂੰ ਆਬਜੈਕਟ ਕੀਤਾ ਵੀ ਤੁਸੀਂ ਕੌਣ ਹੁੰਦੇ ਹੋ, ਤੁਸੀਂ ਬੀ ਐਲ ਓ ਆ ਜਾਂ ਬੀ ਐਲ ਏ ਹੈਗੇ ਹੋ, ਕੁਛ ਹੈਗੇ ਹੋ, ਸਾਨੂੰ ਦੱਸੋ ਕਿਹੜੀ ਪਾਰਟੀ ਵੱਲੋਂ ਆਏ ਹੈਗੇ ਹੋ, ਤਾਂ ਅਸੀਂ ਅ, ਤੁਹਾਨੂੰ ਅ, ਬਾਕੀ ਗੱਲਾਂ ਦੱਸਦੇ ਹਾਂ।
ਜੀ। ਡਿਟੇਲ ਲਈਏ।
ਕਹਿੰਦੇ ਜੀ ਤੁਸੀਂ ਸਾਨੂੰ ਇਹ ਦੱਸੋ ਵੀ ਤੁਹਾਡਾ ਮੋਬਾਈਲ ਨੰਬਰ ਕੀ ਹੈਗਾ, ਤੁਹਾਡੇ ਬੱਚੇ ਬਾਹਰ ਤਾਂ ਨਹੀਂ ਗਏ ਹੋਏ। ਅ, ਤੇ ਉਹਨਾਂ ਨੇ ਇਸ ਚੀਜ਼ ਨੂੰ ਐਜੀਟੇਟ ਕੀਤਾ ਤੇ ਉਹਨੇ ਆਪਣੇ ਬਾਕੀ ਸਾਰੀ ਗਲੀ ਵਾਲਿਆਂ ਨੂੰ, ਮੁਹੱਲੇ ਵਾਲਿਆਂ ਨੂੰ ਬਾਹਰ ਬੁਲਾਇਆ ਤੇ ਫਿਰ ਪਤਾ ਲੱਗਿਆ ਕਿ ਜੀ ਇਹ ਭਿੱਖੀ ਵਿੰਡ, ਅ, ਸ਼ਾਇਦ ਤਰਨ ਤਾਰਨ ਡਿਸਟ੍ਰਿਕਟ ਉੱਥੋਂ ਅ, ਦੇ ਮਾਰਕੀਟ ਕਮੇਟੀ ਦੇ ਚੇਅਰਮੈਨ ਹੈ ਔਰ ਇਹ ਆਏ ਆ ਤੇ ਇਹ ਘਰੋਂ ਘਰ ਅ, ਜਾ ਰਹੇ ਆ ਤੇ ਵੋਟਾਂ ਪੁੱਛ ਰਹੇ ਆ ਤੇ ਮੋਬਾਈਲ ਨੰਬਰ ਔਰ ਆਧਾਰ ਕਾਰਡ ਮੰਗ ਰਹੇ ਆ। ਤੇ ਜਦੋਂ ਅਸੀਂ ਆ ਕੇ ਇੱਥੇ ਸਾਰਿਆਂ ਨੇ ਪੁੱਛਿਆ ਵੀ ਤੁਸੀਂ ਕੀ ਕਰ ਰਹੇ ਹੋ, ਕਹਿੰਦੇ ਜੀ ਅਸੀਂ ਕੰਪੇਨ ਕਰ ਰਹੇ ਹਾਂ ਆਪਣੀ ਪਾਰਟੀ ਲਈ। ਤੇ ਮੈਂ ਇਹਨਾਂ ਨੂੰ ਇਹ ਕਿਹਾ ਜੀ ਤੁਸੀਂ ਕੈਂਪੇਨ ਕਰ ਰਹੇ ਹੋ ਤਾਂ ਕਿਹੜੀ ਕੈਂਪੇਨ ਐਸੀ ਹੁੰਦੀ ਹੈ ਜਿਹੜੀ ਬਗੈਰ ਕਿਸੇ ਪੰਫਲੇਟ, ਬਿੱਲੇ, ਕੋਈ ਝੰਡੇ, ਕੋਈ ਕੁਛ ਤਾਂ ਹੁੰਦਾ ਆ ਨਾ, ਅ, ਤੁਹਾਡੀ ਵੋਟਰ ਲਿਸਟਾਂ ਨਾਲ ਕਿਹੜੀ ਕੈਂਪੇਨ ਹੁੰਦੀ ਹੈ ਔਰ ਤੁਸੀਂ ਤੁਹਾਨੂੰ ਕਿਹਨੇ ਆਥੋਰਾਈਜ਼ ਕੀਤਾ ਹੈਗਾ ਵੀ ਤੁਸੀਂ ਵੋਟਰ ਲਿਸਟਾਂ ਲੈ ਕੇ ਘਰੋਂ ਘਰ ਜਾਓ?
ਜੀ, ਲੋਕਲ ਬੰਦਾ ਕੋਈ ਸੀਗਾ ਇਹਨਾਂ ਦੇ ਨਾਲ ਜੀ?
ਨਹੀਂ ਜੀ, ਕੋਈ ਲੋਕਲ ਬੰਦਾ ਨਹੀਂ ਸੀਗਾ। ਜੇ ਲੋਕਲ ਬੰਦਾ ਤਾਂ ਸਾਰੀ ਗਲੀ ਬਾਹਰ ਖੜੀ ਹੈ। ਜੇ ਕੋਈ ਲੋਕਲ ਬੰਦਾ ਹੁੰਦਾ, ਇਸ ਬੂਥ ਦਾ ਬੀ ਐਲ ਏ ਹੁੰਦਾ, ਤੇ ਜਿਹੜੇ ਇੱਥੇ ਦੇ ਕਾਉਂਸਲਰ ਹੈਗੇ ਆ, ਜਿਹੜੇ ਨੁਮਾਇੰਦੇ ਆ, ਉਹ ਜਾਣਦੇ ਨਾ ਹੁੰਦੇ ਉਹਨਾਂ ਨੂੰ। ਉਹਨਾਂ ਨੇ ਤਦੀ ਆਬਜੈਕਸ਼ਨ ਕ੍ਰੀਏਟ ਕੀਤਾ ਨਾ ਵੀ ਤੁਸੀਂ ਕੌਣ ਹੋ, ਬਾਹਰੋਂ ਆ ਕੇ ਸਾਨੂੰ ਇਹ ਚੀਜ਼ਾਂ ਪੁੱਛ ਰਹੇ ਹੈਗੇ ਹੋ। ਹਰ ਪਾਰਟੀ ਦੇ ਹਰ ਵਰਕਰ ਬਾਹਰੋਂ ਅੰਦਰੋਂ ਜਾਂਦੇ ਆ, ਕੈਂਪੇਨ ਕਰਦੇ ਆ, ਪਰ ਕੋਈ ਚੁਣਾਵ ਸਮੱਗਰੀ ਤਾਂ ਹੁੰਦੀ ਹੈ। ਵੋਟਰ ਲਿਸਟ ਕੋਈ ਚੁਣਾਵ ਸਮੱਗਰੀ ਨਹੀਂ ਹੈ।
ਇਹਨਾਂ ਕੋਲੋਂ ਕੁਝ ਨਹੀਂ ਮਿਲਿਆ ਇਹਨਾਂ ਕੋਲੋਂ ਉਦੋਂ?
ਇਹਨਾਂ ਕੋਲ ਸਿਰਫ ਇੱਕ ਵੋਟਰ ਲਿਸਟ ਸੀ। ਵੋਟਰ ਲਿਸਟ ਤੇ ਕਾਂਟੇ ਮਾਰ ਰਹੇ ਆ, ਵੋਟਰ ਲਿਸਟ ਤੇ ਠੀਕ ਕਰ ਰਹੇ ਹੈਗੇ ਆ।
ਤੁਹਾਡੇ ਕਹਿੰਦੇ ਵੋਟਾਂ ਕੱਟ ਰਹੇ ਨੇ।
ਇਹ ਕੀ ਕਰ ਰਹੇ ਆ ਨਹੀਂ ਪਤਾ। ਮੈਂ ਇਸੇ ਕਰਕੇ ਏਡੀਸੀ ਸਾਹਿਬ ਨੂੰ ਇਹ ਕਿਹਾ ਹੈਗਾ ਵੀ ਆਪ ਆ ਜਾਓ ਇੱਥੇ, ਸਾਨੂੰ ਦੱਸ ਦਿਓ ਵੀ ਵੋਟਰ ਲਿਸਟਾਂ ਇਹਨਾਂ ਨੂੰ ਹੈਂਡਓਵਰ ਕਿਹਨੇ ਕੀਤੀਆਂ। ਵੋਟਰ ਲਿਸਟ ਜਾਂ ਤਾਂ ਕਿਸੇ ਵੀ ਪਾਰਟੀ ਦੇ ਨੁਮਾਇੰਦਿਆਂ ਤੋਂ ਹੁੰਦੀ ਹੈ, ਇਹ ਨੁਮਾਇੰਦੇ ਵੀ ਨਹੀਂ ਹੈ, ਵਰਕਰ ਵੀ ਨਹੀਂ ਹੈਗੇ ਸਾਡੇ ਇਸ ਬੂਥ ਦੇ। ਵੈ- ਇਸ ਬੂਥ ਦੇ ਛੱਡੋ, ਲੁਧਿਆਣਾ ਵੈਸਟ ਦੇ ਵਰਕਰ ਵੀ ਨਹੀਂ ਹੈਗੇ। ਨਾ ਹੀ ਇਹ ਬੀਐਲਏ ਹੈਗੇ ਆ ਜਿਨ੍ਹਾਂ ਨੂੰ ਸਰਕਾਰ ਨੇ ਆਥੋਰਾਈਜ਼ ਕੀਤਾ, ਨਾ ਹੀ ਇਹ ਬੀਐਲਓ ਹੈਗੇ ਆ ਜਿਹੜਾ ਵੋਟਾਂ ਬਣਾਉਂਦਾ ਔਰ ਕੱਟਦਾ ਆ। ਇਹ ਵੋਟਰ ਲਿਸਟਾਂ ਲੈ ਕੇ ਬਾਹਰਲੇ ਬੰਦੇ ਕਿਉਂ ਆ ਰਹੇ ਆ, ਆਧਾਰ ਕਾਰਡ ਤੇ ਫੋਨ ਨੰਬਰ ਕਿਉਂ ਮੰਗ ਰਹੇ ਆ, ਇਹ ਦੱਸਿਆ ਜਾਵੇ।
ਤੁਹਾਨੂੰ ਕੀ ਸ਼ੰਕਾ ਵਾ?
ਸ਼ੰਕਾ ਆ ਕੇ ਏਡੀਸੀ ਸਾਹਿਬ ਦੱਸਣਗੇ, ਨਹੀਂ ਤਾਂ ਇਹ ਤਾਂ ਬੈਠੇ ਆ, ਸਾਡਾ ਤਾਂ ਇੱਕ ਦਿਨ ਹੈ, ਅਸੀਂ ਵੀ ਇਹਨਾਂ ਦੇ ਨਾਲ ਬੈਠੇ ਆ, ਪਰ ਆ ਕੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਇਹ ਦੱਸਣਾ ਪਏਗਾ। ਲਗਾਤਾਰ ਹਫਤਾ ਹੋ ਗਿਆ, ਬਾਰ-ਬਾਰ ਕੰਪਲੇਂਟ ਦੇ ਰਹੇ ਆ, ਬਾਰ-ਬਾਰ ਉਹਨਾਂ ਨੂੰ ਚੇਤੰਨਾ ਕਰ ਰਹੇ ਆ। ਲਾਅ ਐਂਡ ਆਰਡਰ ਦੀ ਵੈਸੇ ਇੱਥੇ ਲੁਧਿਆਣੇ ਸ਼ਹਿਰ 'ਚ ਬੁਰੀ ਹਾਲਤ ਹੈਗੀ ਹੈ। ਕਿਉਂ ਬਾਹਰਲਾ ਬੰਦਾ ਆ ਕੇ ਘਰਾਂ ਦੇ ਵਿੱਚ ਸਵੇਰੇ ਸਵੇਰੇ ਅੱਠ ਵਜੇ, ਨੌ ਵਜੇ ਅਮ, ਦਰਵਾਜ਼ੇ ਖੜਕਾ ਰਿਹਾ ਹੈਗਾ ਵੀ ਸਾਨੂੰ ਸਾਨੂੰ ਆਪਣਾ ਮੋਬਾਈਲ ਨੰਬਰ ਦਿਓ, ਆਧਾਰ ਕਾਰਡ ਦਿਓ? ਤੁਹਾ ਤੁਸੀਂ ਮੋਬਾਈਲ ਨੰਬਰ ਤੋਂ, ਆਧਾਰ ਕਾਰਡ ਤੋਂ ਉਹਦਾ ਬੈਂਕ ਡਿਟੇਲ ਉਹਦੇ ਨਾਲ ਕਨੈਕਟਿਡ ਹੈ, ਉਹਦਾ ਪੈਨ ਕਾਰਡ ਕਨੈਕਟਿਡ ਹੈ, ਉਹਦੇ ਹੋਰ ਆਫੀਸ਼ੀਅਲ ਡਾਕੂਮੈਂਟ ਕਨੈਕਟਿਡ ਹੈ। ਇਹ ਬਾਹਰਲੇ ਬੰਦੇ ਆ ਕੇ ਮੰਗਣ ਵਾਲੇ ਕੌਣ ਹੁੰਦੇ ਆ?
ਠੀਕ, thank you ma'am. ਸਤਿ ਸ਼੍ਰੀ ਅਕਾਲ ਸਰ। ਸਰ, ਕੀ ਨਾਮ ਹੈ ਜੀ?
ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਰ, ਕਿੱਥੋਂ ਆਏ ਹੋ?
ਅਸੀਂ ਆਏ ਭਿੱਖੀ ਵਿੰਡੋ ਜੀ।
ਕੀ ਕਰਨ ਲਈ ਆਏ ਸੀਗੇ?
ਅਸੀਂ ਆਪਣਾ ਪ੍ਰਚਾਰ ਪਾਰਟੀ ਦਾ ਕਰਨ ਵਾਸਤੇ ਆਏ ਜੀ।
ਕਿਹੜੀ ਪਾਰਟੀ ਦਾ?
ਆਮ ਪਾਰਟੀ।
ਠੀਕ ਹੈ ਜੀ, ਪ੍ਰਚਾਰ ਕਿੱਦਾਂ ਕਰ ਰਹੇ ਸੀਗੇ ਤੁਸੀਂ?
ਪ੍ਰਚਾਰ ਅਸੀਂ ਘਰੋਂ ਘਰੀ ਜਾ ਕੇ ਅ, ਪ੍ਰਚਾਰ ਪੁੱਛ ਰਹੇ ਸੀ ਅਸੀਂ ਜੀ, ਪਾਣੀ ਧਾਣੀ ਦੀ ਕੋਈ ਲੋੜ, ਬਿਜਲੀ ਸਹੀ ਆਉਂਦੀ ਆ, ਸਾਰੇ ਕੰਮ ਪਾਰਟੀ ਚੰਗੀ ਕਰ ਰਹੀ ਆ ਔਰ ਇਹ ਸਾਡਾ ਹੱਕ ਬਣਦਾ ਪੁੱਛਣ ਦਾ। ਸਾਨੂੰ ਵੋਟਾਂ ਪਾਈਆਂ ਅਗਲਿਆਂ ਨੇ, ਠੀਕ ਹੈ ਜੀ। ਹਾਂਜੀ।
ਤੁਸੀਂ ਲੋਕਾਂ ਜਾ ਕੇ ਕੀ ਪੁੱਛ ਰਹੇ ਸੀਗੇ?
ਲੋਕਾਂ ਨੂੰ ਇਹੋ ਪੁੱਛ ਰਹੇ ਸੀ ਬਾਰ-ਬਾਰ ਵੀ ਕੋਈ ਪਾਣੀ ਧਾਣੀ ਤੁਹਾਡੇ ਸਹੀ ਆ ਰਿਹਾ ਏ ਔਰ ਕੋਈ ਤਕਲੀਫ, ਕੋਈ ਦੁੱਖ, ਇਹ ਸਾਡਾ ਹੱਕ ਬਣਦਾ, ਸਾਨੂੰ ਵੋਟਾਂ ਪਾਈਆਂ ਲੋਕਾਂ ਨੇ, ਇਸ ਕਰਕੇ ਸਾਡਾ ਹੱਕ ਬਣਦਾ, ਇਹ ਪੁੱਛਣ ਗਏ ਸੀ ਔਰ ਇਹ ਗਲ ਪੈ ਗਏ ਸਾਡੇ ਜੀ।
ਤੁਸੀਂ ਕੀ ਸਮੱਗਰੀ ਲੈ ਕੇ ਆਏ ਹੋ ਜਿਹੜਾ ਇੱਥੇ?
ਸਾਡੇ ਕੋਲ ਸਮੱਗਰੀ ਕੋਈ ਨਹੀਂ ਸੀ, ਸਾਡੇ ਕੋਲ ਵੋਟਰ ਲਿਸਟ ਹੀ ਸਾਡੇ ਕੋਲ ਵੋਟਰ ਸਾਡੇ ਕੋਲ ਕੋਈ ਸਮੱਗਰੀ ਨਹੀਂ ਸੀ, ਸਾਡੇ ਕੋਲ ਕੋਈ ਸਮੱਗਰੀ ਨਹੀਂ, ਅਸੀਂ ਉਤਰਾ ਹੀ ਪੁੱਛਣ ਆਇਆ, ਵੋਟਰ ਲਿਸਟ ਸਾਡੇ ਕੋਲ ਸੀ।
ਕੀ ਲੈ ਕੇ ਆਏ ਸੀ? ਕੀ ਪੁੱਛਿਆ ਸੀ ਉਹਨਾਂ ਤੋਂ ਲੋਕਾਂ ਤੋਂ?
ਉਹਨਾਂ ਨੂੰ ਇਹੋ ਪੁੱਛਿਆ ਜੀ ਅਸੀਂ ਵੀ ਤੁਹਾਨੂੰ ਕੋਈ ਪਾਣੀ ਧਾਣੀ ਦੀ ਕੋਈ ਦੂਜੀ ਤੰਗੀ ਹੋਵੇ, ਕੋਈ ਵੀ ਤੁਹਾਨੂੰ ਤੰਗੀ ਹੋਵੇ, ਬਿਜਲੀ ਨਾ ਆਉਂਦੀ ਹੋਵੇ, ਕੋਈ ਹੋਵੇ, ਹੋਰ ਕੁਝ ਨਹੀਂ ਪੁੱਛਿਆ ਜੀ ਅਸੀਂ, ਇੰਨੀਆਂ ਗੱਲਾਂ ਪੁੱਛੀਆਂ।
ਵੋਟਰ ਲਿਸਟ ਕਿੱਥੋਂ ਆਈ?
ਵੋਟਰ ਲਿਸਟ ਸਾਨੂੰ ਅ, ਸਾਡੇ ਕੋਲ ਪੁਰਾਣੀਆਂ ਪਈਆਂ ਜੀ।
ਨਹੀਂ, ਤੁਸੀਂ ਭਿੱਖੀ ਪਿੰਡ ਤੋਂ ਇੱਥੇ ਵੋਟਰ
ਭਿੱਖੀ ਪਿੰਡ ਤੋਂ ਸਾਡੀ ਵੋਟਾਂ ਉਹਨਾਂ ਨੇ ਲਾਈ ਆ ਜੀ ਡਿਊਟੀ।
ਕਿਹਨੇ?
ਤੇ ਪ੍ਰਚਾਰ ਵਾਸਤੇ ਡਿਊਟੀ ਲਾਈ ਹੈ ਜੀ।
ਤੁਹਾਡੇ ਇੱਥੇ ਲੋਕਲ ਬੰਦਾ ਨਾਲ ਸੀਗਾ ਕੋਈ ਪ੍ਰਚਾਰ ਕਰਨ?
ਲੋਕਲ ਬੰਦਾ ਸ਼ਰਮਾ ਸਾਹਿਬ ਸਾਡੇ ਨਾਲ ਸੀ ਜੀ।
ਬੁਲਾਇਓ ਕਿਹੜੇ?
ਬੁਲਾ ਲਓ ਉਹਨੂੰ, ਬੁਲਾਉਣਾ ਜੀ, ਉਹਨੇ ਸਾਨੂੰ ਸਾਰੇ ਘਰ ਵਿਖਾਇਆ ਜੀ।
ਵੋਟਾਂ ਕੱਟ ਵੀ ਰਹੇ ਹੋ ਜੀ ਕਿਸੇ ਦੀਆਂ?
ਨਾ ਜੀ ਨਾ, ਬਿਲਕੁਲ ਨਹੀਂ, ਬਿਲਕੁਲ ਨਾ ਨਾ, ਅਸੀਂ ਅਸੀਂ ਕੌਣ ਕੱਟਣ ਵਾਲੇ?
ਕਿਸੇ ਦੀ ਵੋਟ ਨਹੀਂ ਕੱਟ?
ਸਾਡੇ ਕੋਲ ਸਾਡੇ ਕੋਲ ਤਾਕਤ ਹੈਗੀ ਵੋਟ ਕੱਟਣ ਦੀ? ਦੱਸੋ, ਸਾਡੇ ਕੋਲ ਤਾਕਤ ਹੈਗੀ, ਕਲਮ ਹੈਗੀ ਮੇਰੇ ਕੋਲ ਕੋਈ?
ਕਿੱਥੇ ਗਏ ਹੁਣ ਜੀ?
ਹਾਂਜੀ, ਉਹਨਾਂ ਨੂੰ ਪੁੱਛੋ, ਘਰ ਹੋਣਗੇ।
ਸ਼ਰਮਾ ਜੀ।
ਠੀਕ ਹੈ।
ਨਾਲ ਤੁਹਾਡੇ ਹੀ ਤੁਸੀਂ ਪੁਰਾਣੇ।
ਹਾਂਜੀ।
ਤੁਹਾਨੂੰ ਛੱਡ ਕੇ ਚਲੇ ਗਏ?
ਨਹੀਂ ਨਹੀਂ ਨਹੀਂ, ਉਹ ਆਪਣਾ ਕੰਮ ਕਰ ਰਹੇ ਜੇ, ਨਹਾਤੇ ਧੋਤੇ ਨਹੀਂ ਉਹ। ਹਾਂ, ਅਸੀਂ ਪਹਿਲਾਂ ਕੱਲ੍ਹ ਸਾਡੇ ਨਾਲ ਉਹਨਾਂ ਪ੍ਰਚਾਰ ਕੀਤਾ, ਗਲੀਆਂ ਗੁਲੀਆਂ ਵਿਖਾਈਆਂ ਸਾਨੂੰ ਉਹਨਾਂ। ਹਾਂਜੀ ਹਾਂਜੀ।
ਬਾਈ ਜੀ, ਤੁਸੀਂ ਪਿੱਛੇ
ਕੀ ਮਾਮਲਾ ਕੀ ਹੈ ਸਰ? ਕਿੰਨਾ ਲੋਕਾਂ ਨੂੰ ਤੁਸੀਂ ਅਰੈਸਟ ਕੀਤਾ ਵਾ, ਕੀ ਮੱਕੀ ਹਿਰਾਸਤ ਚ ਲਿੱਤਾ ਵਾ?
ਹਜੇ ਕਿਸੇ ਨੂੰ ਹਿਰਾਸਤ 'ਚ ਨਹੀਂ ਲਿੱਤਾ ਗਿਆ ਜੀ, ਹਜੇ ਤਾਂ ਆਏ ਆ ਮੌਕੇ ਤੇ, ਵੈਰੀਫਾਈ ਕਰ ਰਹੇ ਆ, ਜੋ ਅਸਲੀਅਤ ਹੋਏਗੀ ਉਹਦੇ ਮੁਤਾਬਕ ਕਾਰਵਾਈ ਕਰ ਦਿੱਤੀ।
ਮਿਲੀ ਸੀ ਸਰ ਤੁਹਾਨੂੰ?
ਸਾਨੂੰ ਪਤਾ ਲੱਗਿਆ ਸੀ ਕੋਈ ਆਮ ਆਦਮੀ ਪਾਰਟੀ ਦੇ ਵਰਕਰ ਨੇ, ਉਹਨਾਂ ਨੂੰ ਕਿਸੇ ਨੇ ਰੋਕਿਆ ਹੋਇਆ ਜਾਂ ਘੇਰਿਆ ਹੋਇਆ। ਹਜੇ ਉਹਨਾਂ ਨਾਲ ਵੀ ਗੱਲ ਚੱਲ ਰਹੀ ਹੈ, ਦੋਵਾਂ ਪਾਰਟੀ ਨਾਲ ਚੱਲ ਰਹੀ ਹੈ, ਜੋ ਹੋਏਗੀ ਤੁਹਾਨੂੰ ਸੂਚਿਤ ਕਰ ਦਿੱਤਾ ਜਾਏਗਾ।
ਸਰ, ਕਿਆ ਕੱਲ੍ਹ ਹੀ ਘੇਰਿਆ ਗਿਆ, ਕੁਝ ਦੱਸਿਆ ਗਿਆ?
ਹਜੇ ਕਲੀਅਰ ਕਰ ਰਹੇ ਹਾਂ ਜੀ।
ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਰਣਜੀਤ ਕੁਮਾਰ ਹੈ ਜੀ।
ਜੀ, ਕੀ ਨਾਮ ਹੈ?
ਮੈਂ ਭਿੱਖੀਵਿੰਡ ਤੋਂ ਆ। ਵੇਖੋ, ਮੈਨੂੰ ਲਾਇਆ ਪਾਰਟੀ ਨੇ ਤੇ ਬੂਥ ਪ੍ਰਭਾਰੀ। ਮੇਰੀ ਸੁਣੋ ਗੱਲ, ਕਿਉਂਕਿ ਜਦੋਂ ਅਸੀਂ election ਦਾ ਕਿਤੇ ਵੀ ਜਾਂਦੇ ਹਾਂ ਨਾ, ਪਹਿਲਾਂ ਸਰਵੇ ਕਰਦੇ ਹਾਂ। ਵੇਖੋ, ਉਸ ਤੋਂ ਬਾਅਦ ਅਸੀਂ ਸਮੱਗਰੀ ਸਾਡੀ ਆ ਜਾਂਦੀ, ਚੋਣ ਪ੍ਰਚਾਰ ਸਾਰਿਆਂ ਨੇ ਕਰਨਾ। ਵੇਖੋ, ਸਾਰੀਆਂ ਪਾਰਟੀਆਂ ਕਰਦੀਆਂ, ਇਹ ਤੁਹਾਡਾ ਜਮਹੂਰੀਅਤ ਨੇ ਇੱਕ ਹੱਕ ਦਿੱਤਾ। ਵਰਕਰ ਪਾਰਟੀ ਦਾ ਕਾਹਦੇ ਵਾਸਤੇ ਹੁੰਦਾ? ਅਸੀਂ ਇੱਕ ਛੋਟੇ ਜਿਹੇ ਵਰਕਰ ਆ। ਜੇ ਵਰਕਰ ਵੀ ਇੱਕ ਆਣ ਕੇ ਪਾਰਟੀ ਦਾ ਪ੍ਰਚਾਰ ਨਹੀਂ ਕਰੂ ਤੇ ਪਾਰਟੀ ਦਾ ਪ੍ਰਚਾਰ ਕੌਣ ਕਰੂ? ਕਾਂਗਰਸ ਕਰਦੀ ਨਹੀਂ, ਅਕਾਲੀ ਦਲ ਕਰਦਾ ਨਹੀਂ, ਸਾਰੀਆਂ ਪਾਰਟੀਆਂ ਕਰਦੀਆਂ। ਜੇ ਅਸੀਂ ਆ ਗਏ ਆ ਤੇ ਕੋਈ ਬੱਜਰ ਗੁਨਾਹ ਕਰ ਲਿਆ ਸੀ? ਇਹਦਾ ਸਾ ਸਰਵੇ ਤਾਂ ਕੀਤਾ ਹੀ ਕੋਈ ਨਹੀਂ, ਵੋਟਾਂ ਕਹਿਣ ਡਏ।
ਨਹੀਂ, ਸਰਵੇ ਸਰਵੇ ਕਿਸ ਚੀਜ਼ ਦਾ ਕਰ ਰਹੇ ਹੋ? ਤੁਸੀਂ ਹੁਣੀ ਕਿਹਾ ਨਾ ਸਰਵੇ ਕਰ ਰਹੇ ਸੀ।
ਸਰ, ਕਿੰਨੇ ਕੀਤਾ ਸਰਵੇ? ਵੇ ਭਾਈ ਸਾਹਿਬ, ਤੁਹਾਡੀ ਬੋਲਾਂ ਦੀ ਸ਼ਬਦਾਂ ਵਿਗੜੀ ਆ।
ਸਰ, ਤੁਸੀਂ ਕਿਹਾ ਹੁਣੀ।
ਕਿਸੇ ਵੇਲੇ ਕਈ ਵਾਰੀ ਤਾਂ ਕੀ ਹੁੰਦਾ ਸਰ, ਮੈਂ ਕਹਿਣਾ ਕੁਝ ਹੁੰਦਾ, ਮੂੰਹ 'ਚ ਕੋਈ ਨਿਕਲ ਜਾਂਦਾ। ਪਰ ਅਸੀਂ ਵੇਖੋ ਅੱਜ ਵੀ ਪ੍ਰਚਾਰ ਕਰਨਾ, ਆਉਂਦੇ ਸਮੇਂ ਆਉਂਦੇ ਸਮੇਂ ਵੀ ਪ੍ਰਚਾਰ ਕਰਨਾ ਪਾਰਟੀ ਦਾ। ਯਾਰ, ਕੌਣ ਨਹੀਂ ਕਰਦਾ? ਕਾਂਗਰਸ ਨਹੀਂ ਕਰਦੀ, ਅਕਾਲੀ ਨਹੀਂ ਕਰਦੇ, ਅਸੀਂ ਕੋਈ ਗੁਨਾਹ ਕਰ ਲਿਆ ਯਾਰ? ਜੇ ਅਸੀਂ ਸਰਕਾਰ ਦੇ ਵਿੱਚ ਅਸੀਂ ਲੋਕਾਂ ਤੋਂ ਇਹ ਵੀ ਨਹੀਂ ਪੁੱਛ ਸਕਦੇ ਤੁਹਾਡੀਆਂ ਦੁੱਖ ਤਕਲੀਫਾਂ ਕੀ ਯਾਰ? ਹੁਣ ਤੁਸੀਂ ਪੱਤਰਕਾਰ ਜੇ, ਤੁਹਾਨੂੰ ਨਾ ਪੁੱਛੀਏ ਵੀ ਤੁਹਾਡੀਆਂ ਮੁਸ਼ਕਲਾਂ ਕੀ ਆ?
ਜੇ ਤੁਸੀਂ ਪੱਤਰਕਾਰ ਜੇ, ਅਸੀਂ ਤੁਹਾਡੇ ਤੋਂ ਹੀ ਪੁੱਛ ਸਕਦੇ ਹਾਂ ਤੁਹਾਡੀਆਂ।
ਨਹੀਂ, ਲੁਧਿਆਣੇ 'ਚ ਤੁਸੀਂ ਪੁੱਛਣਾ ਹੈ ਕਿ ਪੂਰੇ ਪੰਜਾਬ 'ਚ ਪੁੱਛ ਰਹੇ ਹੋ?
ਭਾਈ ਸਾਹਿਬ, ਅਸੀਂ ਆਪਦੇ ਏਰੀਆ ਹੀ ਪੁੱਛਦੇ ਆ, ਪੰਜਾਬ ਸਰਕਾਰ ਸਾਡੀ ਹੈ ਨਾ, ਤੇ ਜੇ ਸਰਕਾਰ ਦੇ ਵਿੱਚ ਇਹ ਪੱਕੇ ਬੰਦੇ ਤੋਂ ਦੁੱਖ ਤਕਲੀਫ।
ਨਹੀਂ ਨਹੀਂ, ਤੁਸੀਂ ਲੁਧਿਆਣੇ ਪੁੱਛ ਰਹੇ ਹੋ, ਬਾਕੀ ਪੂਰੇ ਪੰਜਾਬ 'ਚ ਪੁੱਛ ਰਹੇ ਹੋ?
ਵੇਖੋ ਇੱਕ ਮਿੰਟ, ਵੇਖੋ ਇੱਕ ਮਿੰਟ, ਇੱਕ ਮਿੰਟ, ਕੋਈ ਦਵਾਈ ਵੇਚਦਾ, ਓ ਇੱਕ ਮਿੰਟ ਗੱਲ ਸੁਣੋ ਮੇਰੀ ਜੇ, ਇੱਕ ਮਿੰਟ, ਕੋਈ ਦਵਾਈ ਵੇਚਦਾ ਹਸਪਤਾਲ ਬੱਸ ਦੇ ਵਿੱਚ ਦਵਾਈ ਵੇਚਦਾ, ਉਹ ਐਡਵਰਟਾਈਜ਼ਮੈਂਟ ਕਰਦਾ ਨਾ, ਮੇਰੇ ਤੋਂ ਦਵਾਈ ਲਓ ਚੰਗੀ।
ਸਾਰੇ ਪੰਜਾਬ 'ਚ ਪੁੱਛ ਰਹੇ ਹੋ, ਪਰ ਖਬਰਾਂ ਸਿਰਫ ਲੁਧਿਆਣੇ ਦੀਆਂ ਆ ਰਹੀਆਂ, ਤੁਸੀਂ ਐਸੇ ਕੰਸਟੀਚੁਐਂਸੀ 'ਚ ਪੁੱਛ ਰਹੇ ਹੋ।
ਅਸੀਂ ਆਪਣੀ ਪਾਰਟੀ ਦਾ ਪ੍ਰਚਾਰ ਕਰ ਰਹੇ, ਕੋਈ ਗੁਨਾਹ ਕਰ ਲਿਆ? ਬੱਸ 'ਚ ਵੀ ਨਹੀਂ ਚੜ੍ਹ ਸਕਦੇ ਯਾਰ। ਆਹ ਤੇ ਵੇਖੋ, ਆਹ ਧੱਕੇਸ਼ਾਹੀ, ਐਡੀ ਧੱਕੇਸ਼ਾਹੀ ਸਾਡੀ ਸਰਕਾਰ ਦੇ ਵਿੱਚ।
ਵੀਰ ਜੀ, ਵੀਰ ਜੀ, ਐਡ ਕਰ ਰਹੇ ਹੋ ਨਾ ਚੁਣਾਵ ਪ੍ਰਚਾਰ।
ਭੈਣ ਜੀ ਇੱਕ ਮਿੰਟ, ਮੇਰਾ ਤੁਹਾਨੂੰ ਇੱਕ ਮਿੰਟ
ਜਿਹੜਾ ਜਿਹੜਾ ਬੱਸ ਦੇ ਵਿੱਚ ਆਪਣੀ ਕਿਸੇ ਵੀ ਦਵਾਈ ਦੀ ਐਡ ਕਰਦਾ ਆ ਨਾ, ਉਹ ਨਾਲ ਆਪਣੀ ਦਵਾਈ ਲੈ ਕੇ ਚੱਲਦਾ ਆ, ਆਪਣੀ ਉਹ ਉਪਲਬਧੀ ਦੱਸਦਾ, ਮੇਰੀ ਦਵਾਈ ਐਸ ਕੰਮ ਲਈ ਆ, ਆਹ ਕਰੂਗੀ। ਵੋਟਰ ਲਿਸਟਾਂ ਤੁਹਾਡੀ ਕਿਹੜੀ ਉਪਲਬਧੀ ਦੱਸ ਰਹੀਆਂ, ਇਹ ਦੱਸੋ। ਤੁਹਾਡੀ ਸਰਕਾਰ ਦੀ ਕੋਈ ਉਪਲਬਧੀ ਵੋਟਰ ਲਿਸਟਾਂ ਦੱਸ ਰਹੀਆਂ? ਤੁਸੀਂ ਆ ਤੁਹਾਡੀ ਗੱਲ ਨੂੰ ਹੀ ਮੈਂ ਕਰ ਰਹੀ ਹੈਗੀ ਆ ਵੀ ਤੁਸੀਂ ਕਿਹਾ ਵੀ ਅਸੀਂ ਆਪਣੀ ਸਰਕਾਰ ਦਾ ਪ੍ਰਚਾਰ ਕਰ ਰਹੇ ਹਾਂ, ਕਰੋ ਜੀ, ਸੱਦ ਕੇ ਕਰੋ, ਸਾਰੇ ਜਣੇ ਕਰਦੇ ਹੈਗੇ ਆ, ਜਦੋਂ ਮਰਜ਼ੀ ਆਓ, ਪਰ ਵੋਟਰ ਲਿਸਟਾਂ ਕਿਹੜੀ ਕਿਹੜੀ ਪ੍ਰਚਾਰ ਸਮੱਗਰੀ ਹੈ? ਪ੍ਰਚਾਰ ਸਮੱਗਰੀ ਤਾਂ ਹੁੰਦੀ ਹੈ, ਤੁਸੀਂ ਕੋਈ ਪੰਫਲੇਟ ਲੈ ਕੇ ਆਂਦੇ, ਤੁਸੀਂ ਕੋਈ ਝੰਡੇ ਲੈ ਕੇ ਆਂਦੇ, ਤੁਸੀਂ ਕੋਈ ਬਿੱਲੇ ਲੈ ਕੇ ਆਂਦੇ, ਤੁਸੀਂ ਕੋਈ ਚਾਰ ਗੱਲਾਂ ਲਿਖ ਕੇ ਲੈ ਕੇ ਆਂਦੇ ਆਪਣੀ ਸਰਕਾਰ ਦੀਆਂ। ਤੁਸੀਂ ਤਾਂ ਆ ਕੇ ਇਹ ਪੁੱਛ ਰਹੇ ਹੋ ਵੀ ਤੁਸੀਂ ਗਿਆਰਾਂ ਬੰਦੇ ਇਸ ਘਰ 'ਚ ਰਹਿੰਦੇ ਆ, ਤੁਸੀਂ ਤੁਹਾਡੇ ਬੱਚੇ ਬਾਹਰ ਗਏ ਆ, ਇਹ ਵੋਟਰ ਵੋਟਰ ਲਿਸਟ ਪ੍ਰਚਾਰ ਸਮੱਗਰੀ ਆ?
ਭਾਜੀ ਭਾਜੀ ਜਿੰਨੇ
ਇਹ ਵੋਟਾਂ ਕੱਟ ਵੀ ਰਹੇ ਨੇ ਜੀ ਇਹ?
ਇਹ ਇਹਨਾਂ ਨੂੰ ਪਤਾ ਕੀ ਕਰ ਰਹੇ ਆ।
ਜਿੰਨੇ ਘਰਾਂ 'ਚ ਇਹ ਗਏ ਨੇ ਨਾ ਜੀ, ਜਿੰਨੇ ਘਰ ਜਿੰਨੇ ਘਰਾਂ 'ਚ ਇਹ ਗਏ ਨੇ, ਕਿਸੇ ਘਰ 'ਚ ਜਾ ਕੇ ਪੁੱਛ ਲਓ ਜੇ ਇਹਨਾਂ ਨੇ ਪਾਰਟੀ ਬਾਰੇ ਇੱਕ ਵੀ ਗੱਲ ਕੀਤੀ ਹੋਵੇ। ਇੱਕ ਮਿੰਟ ਵੀਰੇ, ਹੁਣ ਮੈਨੂੰ ਬੋਲਣ ਦੇ, ਤੂੰ ਗੱਲ। ਜੇ ਕਿਸੇ ਘਰ 'ਚ ਵੀ, ਮੈਂ ਇੰਦਰਜੀਤ ਆ, ਮੇਰੇ ਇਸ ਵਾਰਡ ਤੋਂ ਕਾਉਂਸਲਰ ਆ, ਮੇਰੇ ਵਾਈਫ ਵਾਈਫ ਕਾਉਂਸਲਰ ਨੇ।
ਤੁਹਾਡਾ ਤੁਹਾਡਾ ਨਾਮ? ਕਾਂਗਰਸ ਵੱਲੋਂ ਕੀ ਹੈ?
ਹਾਂਜੀ, ਕਾਂਗਰਸ ਵੱਲੋਂ
ਕਾਂਗਰਸ ਵੱਲੋਂ ਕੀ ਹੈ? ਇਹ ਵਾਰਡ ਇੰਚਾਰਜ?
ਮੈਂ ਕਾਉਂਸਲਰ ਆ, ਮੇਰੇ ਵਾਈਫ ਕਾਉਂਸਲਰ ਨੇ ਇੱਥੇ।
ਅੱਛਾ ਜੀ, ਤੇ ਕੀ ਕਹਿਣਾ ਚਾਹੋਗੇ?
ਭਾਜੀ ਸਾਡੇ ਨਾ ਵੈਸਟ ਦੇ ਇੱਕ ਬੱਸ ਅੱਡੇ ਕੋਲੇ ਵਾਰਡ ਦੇ ਵਿੱਚ ਪਿਛਲੇ ਹਫਤੇ ਇੱਕ ਘਟਨਾ ਹੋਈ। ਉਹ ਵੀ ਕੋਈ ਚੇਅਰਮੈਨ ਸੀਗੇ, ਉਹ ਵੋਟਰ ਸੂਚੀਆਂ ਤੇ ਇਹਦਾ ਨੋਟ ਕਰ ਰਹੇ ਸੀ, ਉਹਦੇ ਵਿੱਚੋਂ ਲਿਖ ਰਹੇ ਸੀ ਕਾਂਗਰਸੀ, ਤੁਸੀਂ ਦੇਖਿਆ ਹੀ ਹੋਣਾ, ਬੀਜੇਪੀ, ਪਲਾਟ ਖਾਲੀ ਹੈ, ਬੱਚੇ ਬਾਹਰ ਹਨ। ਇਵੇਂ ਹੀ ਸਾਡੇ ਵਾਰਡ 'ਚ ਅੱਜ ਆ ਗਏ। ਇਹਨਾਂ ਦੇ ਨਾਲ ਕੋਈ ਲੋਕਲ ਬੰਦਾ ਨਹੀਂ, ਕੋਈ ਇਹਨਾਂ ਦਾ ਵਲੰਟੀਅਰ ਨਹੀਂ, ਕੋਈ ਪਾਰਟੀ ਪ੍ਰਧਾਨ, ਕੋਈ ਬੰਦਾ ਨਹੀਂ ਲੋਕਲ। ਤਿੰਨੇ ਜਾਣੇ ਇੱਕ ਘਰ ਦੇ ਵਿੱਚ ਰੌਲਾ ਪੈ ਗਿਆ। ਚਲੋ ਅਸੀਂ ਜਦੋਂ ਉੱਤੋਂ ਆ ਗਏ, ਇਸ ਕਿ ਫਿਰ ਤੁਹਾਡੇ ਕੋਲੇ ਕੋਈ ਆਇਡੈਂਟੀ ਕਾਰਡ, ਤੁਸੀਂ ਬੀ ਐਲ ਓ, ਬੀ ਐਲ ਏ ਹੋ ਗੌਰਮੈਂਟ ਵੱਲੋਂ, ਵੋਟਰ ਸੂਚੀ ਕਿਸੇ ਵੀ ਘਰ ਨੂੰ ਇਹਨਾਂ ਨੇ ਇੱਕ ਸਰਕਾਰ ਦੀ ਉਪਲਬਧੀ ਨਹੀਂ ਗਿਣਾਈ। ਉਹਨਾਂ ਨੂੰ ਪੁੱਛਿਆ ਯਾਰ, ਇੱਕ ਘਰ ਨੂੰ ਪੁੱਛ ਲਿਆ ਵੀ ਬੱਚੇ ਬਾਹਰ ਨੇ, ਉਹ ਮੁੰਡਾ ਕਹਿੰਦਾ ਯਾਰ ਇਹ ਮੈਂ ਕਿਉਂ ਦੱਸਾਂ। ਅਸੀਂ ਆ ਗਏ, ਅਸੀਂ ਕਿਹਾ ਯਾਰ ਇਹ ਕਿਉਂ ਪੁੱਛਿਆ? ਫਿਰ ਉਸ ਘਰ ਦੇ ਨਾਲ ਇਹਨਾਂ ਦੀ ਖਹਿਬਾਜੀ ਹੋ ਗਈ। ਕਹਿੰਦੇ ਅਸੀਂ ਇਹ ਤਾਂ ਪੁੱਛਿਆ ਨਹੀਂ, ਉਹ ਸਾਰਾ ਪਰਿਵਾਰ ਬਾਹਰ ਆ ਗਿਆ। ਕਹਿੰਦੇ ਯਾਰ ਸਾਨੂੰ ਤੁਸੀਂ ਪੁੱਛਿਆ ਵੀ ਤੁਹਾਡੇ ਬੱਚੇ, ਇਹ ਸਵਾਲ ਕਿਹੜਾ ਹੋਇਆ? ਤੁਸੀਂ ਸਾਨੂੰ ਪਾਰਟੀ ਦੀ ਉਪਲਬਧੀ ਗਿਣਾਓ, ਸਾਨੂੰ ਕੋਈ ਪੈਂਪਲੇਟ ਦਿਓ, ਤੁਸੀਂ ਪ੍ਰਚਾਰ ਕਰੋ, ਤੁਸੀਂ ਬੱਚੇ ਬਾਰੇ ਸਾਡੇ ਕਿਉਂ ਪੁੱਛਿਆ ਬਾਹਰ? ਉਹਨਾਂ ਨੇ ਫਿਰ ਮੋਬਾਈਲ ਨੰਬਰ ਨਹੀਂ ਦਿੱਤਾ ਸੀ। ਫਿਰ ਇਹ ਸਰਦਾਰ ਜੀ ਕਹਿੰਦੇ ਯਾਰ ਮੈਂ ਤੁਹਾਨੂੰ ਪੁੱਛਿਆ, ਉਹ ਪਰਿਵਾਰ ਕਹਿੰਦਾ ਨਹੀਂ ਪੁੱਛਿਆ, ਲਾਈਵ ਹੋ ਕੇ ਕਹਿੰਦਾ ਇਹ ਰੌਲਾ ਭਾਜੀ, ਸਾਨੂੰ ਇਹ ਡਰ ਆ ਭਾਜੀ ਵੋਟਾਂ ਕੱਟੀਆਂ ਜਾ ਰਹੀਆਂ ਨੇ, ਪੁੱਛਿਆ ਜਾ ਰਿਹਾ ਗੱਲਾਂ ਗੱਲਾਂ 'ਚ ਕਿਹਨੂੰ ਪਾਉਣੀ ਆ। ਭਾਜੀ ਵੋਟਰ ਸੂਚੀਆਂ ਲੈ ਕੇ ਕੋਈ ਚੋਣ ਪ੍ਰਚਾਰ ਹੁੰਦਾ ਜੀ? ਕੋਈ ਸਮੱਗਰੀ ਨਹੀਂ ਕੋਲੇ ਕੋਈ। ਜਿੰਨੇ ਘਰਾਂ 'ਚ ਗਏ ਨੇ ਸਾਰੇ ਘਰ, ਜੇ ਕਿਸੇ ਘਰ ਨੂੰ ਸਰਕਾਰ ਦੀ ਕੋਈ ਉਪਲਬਧੀ ਗਿਣਾਈ ਹੋਵੇ ਤਾਂ ਅਸੀਂ ਇੱਥੇ ਖੜੇ ਹਾਂ। ਇੱਕ ਬੰਦਾ ਸ਼ਰਮਾ ਜੀ ਦਾ ਨਾਂ ਲੈਂਦੇ ਆ ਜੀ, ਉਹਨਾਂ ਦੀ ਬੈਲ ਮਾਰੀ ਗਈ, ਉਹ ਬਾਈ ਚਾਂਸ ਬਾਹਰ ਆਏ, ਉਹਨਾਂ ਨੂੰ ਤਾਂ ਉਦੋਂ ਪਤਾ ਲੱਗਿਆ ਹੈ, ਉਹ ਤਾਂ ਹੈ ਹੀ ਨਹੀਂ ਇੱਥੇ, ਉਦੋਂ ਹੀ ਚਲੇ ਗਏ। ਕੋਈ ਵਲੰਟੀਅਰ, ਕੋਈ ਪਾਰਟੀ ਦਾ ਬੰਦਾ ਨਹੀਂ
ਜਿਹੜਾ ਸ਼ਰਮਾ ਜੀ ਦਾ ਇਹਨਾਂ ਨੇ ਨਾਮ ਲਿੱਤਾ, ਉਹਨਾਂ ਦੀ ਗੱਲ ਕਰ ਰਹੇ ਹੋ?
ਉਹਨਾਂ ਦੀ। ਹਾਂ, ਉਹ ਤਾਂ ਉਹ ਤਾਂ ਹੈ ਹੀ ਨਹੀਂ ਇੱਥੇ ਭਾਜੀ, ਉਹਨਾਂ ਦੀ ਤਾਂ ਬੈਲ ਮਾਰੀ ਗਈ, ਬਾਈ ਚਾਂਸ ਉਹ ਘਰੋਂ ਬਾਹਰ ਆ ਗਏ ਜੀ। ਆਹ ਹਾਲਾਤ ਆ ਭਾਜੀ, ਡਰ ਇਹ ਆ ਵੀ ਵੋਟਾਂ ਕੱਟੀਆਂ ਜਾ ਰਹੀਆਂ ਨੇ। ਅਸੀਂ ਕਹਿੰਦੇ ਤੁਸੀਂ ਪ੍ਰਚਾਰ ਲਿਆਓ, ਸਮੱਗਰੀ ਲਿਆਓ, ਆਪਣੀਆਂ ਉਪਲਬਧੀਆਂ ਦੱਸੋ, ਪ੍ਰਚਾਰ ਕਰੋ ਤੇ ਜਾਓ। ਵੋਟਰ ਸੂਚੀਆਂ ਤੇ ਕੀ ਨੋਟ ਕਰਦੇ ਹੋ? ਬੱਚੇ ਬਾਹਰ ਅੰਦਰ ਤੋਂ ਕੀ ਲੈਣਾ? ਇਹ ਪ੍ਰਚਾਰ ਆ ਯਾਰ ਕੋਈ? ਧੰਨਵਾਦ।
ਠੀਕ ਹੈ।